ਹੁਕਮਰਾਜ ਜੀ, ਪਿੰਡ ਦੇੜਕਾ।
ਮੀਟਿੰਗ ਅੱਜ ਕੀਤੀ, ਇਹਦੇ ਬਾਰੇ ਦੱਸੋ।
ਅਸੀਂ ਅੱਜ ਮਜ਼ਦੂਰਾਂ ਨੂੰ ਇਕੱਠੇ ਕਰਕੇ ਜਿਹੜੀਆਂ ਮਜ਼ਦੂਰ ਸਮੱਸਿਆਵਾਂ, ਉਹਨਾਂ ਤੇ ਵਿਚਾਰ ਚਰਚਾ ਕੀਤੀ ਆ ਵੀ ਅੱਜ ਮਜ਼ਦੂਰ ਆ ਜਿਹੜਾ, ਇਹਨੂੰ ਹਰ ਇੱਕ ਪਾਸਿਓਂ ਪਚੀੜਿਆ ਜਾ ਰਿਹਾ। ਜਿਹੜਾ ਸਰਕਾਰ ਦਾ ਸਿਸਟਮ ਆ ਇੱਥੇ, ਚਾਹੇ ਕੋਈ ਜਥੇਬੰਦੀਆਂ ਨੇ, ਉਹ ਮਜ਼ਦੂਰ ਪ੍ਰਤੀ ਕੋਈ ਸਰਗਰਮ ਕੋਈ ਵਿਚਾਰ ਨਹੀਂ ਕਰ ਰਹੀਆਂ ਵੀ ਮਜ਼ਦੂਰ ਦਾ ਚੁੱਲ੍ਹਾ, ਚਾਹੇ ਮਜ਼ਦੂਰ ਦੇ ਹੱਥਾਂ ਨੂੰ ਕੰਮ, ਚਾਹੇ ਮਜ਼ਦੂਰ ਦੀ ਸਮੱਸਿਆ ਦਾ ਕੋਈ ਹੱਲ, ਕੋਈ ਵਿਚਾਰਨ ਵਾਸਤੇ ਨਾ ਸਰਕਾਰ ਆ, ਨਾ ਕੋਈ ਹੋਰ ਇੱਥੇ ਦਿਸ ਰਿਹਾ ਵਾ। ਉਹ ਤੇ ਅਸੀਂ ਅੱਜ ਵਿਚਾਰ ਚਰਚਾ ਕੀਤੀ ਆ ਵੀ ਜਿਹੜਾ ਮਜ਼ਦੂਰ ਆ, ਇਹ ਕਿਵੇਂ ਬਚਾ ਜਾਊ। ਹਰ ਇੱਕ ਜਿਹੜਾ ਕੰਮ ਆ, ਜਿਹੜਾ ਖੇਤਾਂ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਬਣੀਆਂ, ਪਰ ਉੱਥੇ ਜਿਹੜਾ ਮਜ਼ਦੂਰਾਂ ਦੇ ਹੱਥਾਂ ਦਾ ਕੰਮ ਸੀ, ਉਹ ਕਿਸਾਨੀ ਸਿਸਟਮ ਦੇ ਵਿੱਚੋਂ ਬਾਹਰ ਚਲਿਆ ਗਿਆ, ਖੇਤਾਂ ਦੇ ਵਿੱਚੋਂ ਬਾਹਰ ਚਲਿਆ ਗਿਆ। ਉਹ ਇੱਕ ਮਸ਼ੀਨਰੀ ਯੁੱਗ ਨੇ ਲੈ ਲਿਆ। ਉਹ 'ਤੇ ਵੀ ਵਿਚਾਰ ਕੀਤੀ ਆ ਵੀ ਇਹ ਗੱਲ ਕਿੱਧਰ ਨੂੰ ਜਾ ਰਹੀ ਆ। ਜਿਹੜਾ ਫੈਕਟਰੀਆਂ ਵਾਲਾ ਸਿਸਟਮ ਆ, ਹਿੰਦੁਸਤਾਨ ਦੇ ਰੁਜ਼ਗਾਰ ਦੇਣਾ, ਉਹ ਪੂਰਾ ਫੇਲ ਹੋ ਚੁੱਕਿਆ। ਇੱਥੇ ਕੋਈ ਨਵੀਂ ਫੈਕਟਰੀ ਨਹੀਂ ਲੱਗ ਰਹੀ। ਜਿਹੜੀਆਂ ਆਹ ਸੜਕਾਂ ਵੀ ਬਣ ਰਹੀਆਂ, ਇਹ 'ਤੇ ਵੀ ਕੋਈ ਮਜ਼ਦੂਰ ਨੂੰ ਉਹ ਕੰਮ ਨਹੀਂ ਮਿਲ ਰਿਹਾ। ਇਹ 'ਤੇ ਵੀ ਵੱਡੀਆਂ ਵੱਡੀਆਂ ਮਸ਼ੀਨਰੀਆਂ ਉਹ ਮਤਲਬ ਲੱਗੀਆਂ ਹੋਈਆਂ ਨੇ ਹਰ ਪਾਸਿਓਂ। ਇੱਥੇ ਇਸ ਗੱਲ ਤੇ ਵਿਚਾਰ ਕੀਤੀ ਆ ਵੀ ਜਿਹੜਾ ਮਜ਼ਦੂਰ ਆ, ਇਹ ਕਿਵੇਂ ਆਪਦੀ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਇਸ ਸਿਸਟਮ ਦੇ ਵਿੱਚ ਕਿਵੇਂ ਜੀਊਗਾ, ਇਹਦੇ ਬਾਰੇ ਅਸੀਂ ਚਰਚਾ ਕੀਤੀ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ, ਮਜ਼ਦੂਰਾਂ ਨੂੰ ਖਾਸ ਕਰਕੇ ਇਸ ਵਰਗ ਨੂੰ ਤਿਆਰ ਜਾਗਰੂਕ ਕਰਨ ਵਾਸਤੇ ਅਸੀਂ ਪ੍ਰੋਗਰਾਮ ਬਣਾਉਣ ਲੱਗੇ ਹਾਂ ਵੀ ਸਾਨੂੰ ਇਕੱਠੇ ਹੋਣਾ ਪਊ। ਇਕੱਠੇ ਹੋਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਹੈ ਸਾਡੇ ਕੋਲੇ। ਅੱਜ ਜੇ ਅਸੀਂ ਆਟਾ ਦਾਲ ਦੀ ਗੱਲ ਕਰਦੇ ਹਾਂ, ਇੱਕ ਨਗਰੂਣੀ ਜੀ ਮਤਲਬ ਇੱਕ ਦੇ ਕੇ ਹੁਣ 5 ਕਿਲੋ ਕਣਕ ਮਿਲਦੀ ਆ, 5 ਕਿਲੋ ਨਾਲ ਕਿੰਨੇ ਦਿਨ ਨਿਕਲਦੇ ਆ? ਸਰਕਾਰ ਇੱਕ ਮਤਲਬ ਕਿੱਡਾ ਝਾਂਸਾ ਦੇ ਕੇ ਇੱਕ ਵੱਡੇ ਵੱਡੇ ਪੋਸਟਰ ਛਪਾ ਲੈਂਦੀ ਆ, 5 ਕਿਲੋ ਨਾਲ ਦੱਸੇ ਇੱਥੋਂ ਦਾ ਮਤਲਬ ਕੋਈ ਢਾਂਚਾ ਹੈ ਵੀ ਜਿਹੜਾ 5 ਕਿਲੋ ਨਾਲ ਇੱਕ ਪਰਿਵਾਰ ਦਾ ਜੀ ਪਲ ਜੂਗਾ? ਇਹ ਜਿਹੜੀਆਂ ਮਤਲਬ ਸਹੂਲਤਾਂ ਵੀ ਸਰਕਾਰ ਦੇ ਇੱਕ ਨਾਮ ਮਾਤਰ ਨੇ, ਜਿਹਨੂੰ ਇੱਕ ਮਤਲਬ ਚੋਗਾ ਕਹਿ ਦਈਏ ਵੀ ਜਾਨਵਰ ਨੂੰ ਚੋਗੇ ਵਾਲੀ ਗੱਲ ਆ। ਇਹਨਾਂ ਗੱਲਾਂ ਤੇ ਇਸ ਦੇ ਵਿਚਾਰ ਚਰਚਾ ਅਸੀਂ ਕਰੀ ਆ। ਅਸੀਂ ਆਉਣ ਵਾਲੇ ਸਮੇਂ 'ਚ ਕੋਈ ਲੰਮਾ ਪ੍ਰੋਗਰਾਮ ਬਣਾਉਣਾ ਚਾਹੁੰਦੇ।
ਅਸੀਂ ਇਸ ਗੱਲ ਲਈ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਵੀ ਜਿਹੜੀਆਂ ਮਜ਼ਦੂਰ, ਜਿਹੜੇ ਬੇਜ਼ਮੀਨੇ ਲੋਕ ਨੇ, ਇੱਕ ਤਾਂ ਜੋ ਅੱਜ ਦਾ ਸਮਾਂ ਏ, ਉਹਦੇ ਵਿੱਚ ਹੋਰ ਕਰਜ਼ੇ ਲੋਕਾਂ ਦੇ ਤਾਂ ਸੋ ਹੋ ਰਹੇ ਆ ਵੀ ਇੰਨੇ ਕਰੋੜ ਦਾ ਕਰਜ਼ਾ ਕਿਸਾਨਾਂ ਸਿਰ ਆ ਜਾਂ ਹੋਰ ਸਿਰ ਆ, ਵੀ ਜਿਹੜੇ ਬੇਜ਼ਮੀਨੇ ਲੋਕ ਆ, ਇੱਕ ਉਹਨਾਂ ਸਿਰ ਜਿਹੜਾ ਕਰਜ਼ਾ ਨਾ ਤਾਂ ਉਹ ਸਰਕਾਰ ਦੇ ਰਿਕਾਰਡ 'ਚ ਹੀ ਆ ਰਿਹਾ ਤੇ ਨਾ ਹੀ ਕਿਸੇ ਜਨਤਕ ਜਥੇਬੰਦੀਆਂ ਦੇ ਵਿੱਚ ਉਹ ਗੱਲ ਆ ਰਹੀ ਆ ਵੀ ਜਿਹੜੇ ਬੇਜ਼ਮੀਨੇ ਲੋਕ ਆ ਉਹਨਾਂ ਦੇ ਸਿਰ ਕਰਜ਼ਾ ਕਿੰਨਾ ਹੋ ਗਿਆ। ਕਿਉਂਕਿ ਹਰ ਇੱਕ ਜਿਹੜਾ ਪਰਿਵਾਰ ਆ, ਇੱਕ ਇੱਕ ਪਰਿਵਾਰ ਦੇ ਸਿਰ 2-2, 2.5-2.5 ਲੱਖ ਰੁਪਈਆ ਉਹ ਕਰਜ਼ਾ ਏ। ਉਹ ਕਰਜ਼ਾ ਵੀ ਜਿਹੜੀਆਂ ਪ੍ਰਾਈਵੇਟ ਬੈਂਕਾਂ ਏ, ਪ੍ਰਾਈਵੇਟ ਕੰਪਨੀਆਂ ਏ, ਉਹ ਪੈਸੇ ਦੇ ਰਹੀਆਂ। ਕਿਸੇ ਨੇ 30,000 ਰੁਪਈਆ ਦੇਤਾ ਤੇ ਉਹਦਾ 50,000 ਰੁਪਈਆ ਵਸੂਲਣਾ, ਜਿਹਨੂੰ 50 ਦੇਤਾ ਉਹ ਤੋਂ 70,000 ਰੁਪਈਆ ਲੈਣਾ। ਇਹ ਜਿਹੜਾ ਪੈਸਾ ਮਜ਼ਦੂਰ ਕਰਜ਼ਾ ਚੱਕ ਚੱਕ ਕੇ ਸਿਰ ਪੈਸਾ ਚੜ੍ਹਾ ਰਹੇ ਆ, ਪੈਸਾ ਨਹੀਂ ਲੈ ਰਹੇ ਆ। ਦੂਜੀ ਗੱਲ ਇਹ ਆ, ਜਿਹੜਾ ਰੁਜ਼ਗਾਰ ਦਾ ਸਾਧਨ ਸੀਗਾ, ਸਰਕਾਰ ਨੇ ਪ੍ਰਬੰਧ ਕਰਨਾ ਸੀਗਾ, ਉਸ ਪੱਖ ਤੋਂ ਸਰਕਾਰ ਬੁਰੀ ਤਰ੍ਹਾਂ ਫੇਲ ਆ। ਕਿਉਂਕਿ ਜਿਹੜੇ ਪੰਜਾਬ ਦੇ ਵਿੱਚ ਛੋਟੇ ਛੋਟੇ ਕਾਰਖਾਨੇ ਲੱਗੇ ਸੀਗੇ ਜਾਂ ਛੋਟੀਆਂ ਮਿੱਲਾਂ ਲੱਗੀਆਂ ਸੀ, ਉੱਥੇ ਮਜ਼ਦੂਰਾਂ ਨੂੰ ਕੰਮ ਮਿਲਦਾ ਸੀਗਾ ਜਾਂ ਭੱਠਿਆਂ 'ਤੇ 3500 ਰੁਪਏ, 3500 ਭੱਠਾ ਚੱਲਦਾ ਸੀ ਪੰਜਾਬ ਦੇ ਵਿੱਚ। ਅੱਜ ਉਹ 1500 ਭੱਠਾ ਰਹਿ ਗਿਆ, ਬਾਕੀ ਸਾਰੇ ਭੱਠੇ ਬੰਦ ਹੋ ਚੁੱਕੇ ਆ। ਕਿਉਂਕਿ ਰੁਜ਼ਗਾਰ ਦਿਨੋਂ ਦਿਨ ਮਜ਼ਦੂਰਾਂ ਦਾ ਖਤਮ ਹੁੰਦਾ ਜਾ ਰਿਹਾ, ਪਰ ਉਹਨਾਂ ਦਾ ਕੋਈ ਪ੍ਰਬੰਧ ਕੀਤਾ ਨਹੀਂ ਜਾਂਦਾ। ਉਹ ਕਰਜ਼ੇ ਦੇ ਥੱਲੇ ਆ ਕੇ ਬਹੁਤ ਸਾਰੀਆਂ ਆਤਮ ਹੱਤਿਆ ਕਰ ਰਹੇ ਆ, ਬਹੁਤ ਸਾਰੇ ਇਲਾਜ ਤੋਂ ਬਗੈਰ ਲੋਕ ਮਰ ਰਹੇ ਆ, ਭੁੱਖ ਮਰੀ ਇੱਥੇ ਦਿਨੋਂ ਦਿਨ ਜ਼ਿਆਦਾ ਵੱਧ ਰਹੀ ਆ, ਬੇਚੈਨੀ ਵੱਧ ਰਹੀ ਆ, ਨਸ਼ਿਆਂ ਦੇ ਭੰਡਾਰ ਖੁੱਲ੍ਹੇ ਹੋਏ ਨੇ। ਅੱਜ ਦੇ ਸਮੇਂ ਦੇ ਵਿੱਚ ਜਿੱਥੇ ਸਰਕਾਰਾਂ ਨੇ ਵੀ ਵਾਅਦੇ ਕੀਤੇ ਸੀਗੇ ਵੀ ਨਸ਼ੇ ਨੂੰ ਮੁਕਤ ਕਰ ਦਿਆਂਗੇ ਪੰਜਾਬ ਨੂੰ, ਅੱਜ ਹਰ ਇੱਕ ਪਿੰਡ ਦੇ ਵਿੱਚੋਂ ਦੋ ਦੋ ਚਾਰ ਚਾਰ ਲਾਸ਼ਾਂ ਨਿਕਲਦੀਆਂ। ਨੌਜਵਾਨ ਜਿਨ੍ਹਾਂ ਦੀ ਉਮਰ 18 ਸਾਲ ਤੋਂ ਲੈ ਕੇ 25 ਸਾਲ, 30 ਸਾਲ ਦੇ ਤੱਕ ਉਮਰ ਦੇ ਵਿੱਚ, ਬਜ਼ੁਰਗ ਹਜੇ ਘਰਾਂ 'ਚ ਬੈਠੇ ਨੇ। ਜਿਹੜੀ ਨਵੀਂ ਪੀੜ੍ਹੀ ਆ, ਨਸ਼ਿਆਂ ਦਾ ਇੰਨਾ ਭੰਡਾਰ ਖੁੱਲ੍ਹ ਚੁੱਕਾ, ਇੱਥੋਂ ਦੀਆਂ ਸਰਕਾਰਾਂ ਨੇ ਇੰਨੀ ਖੁੱਲ੍ਹ ਦੇਤੀ ਆ ਵੀ ਉਹ ਨਿੱਤ ਲਾਸ਼ਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਦਰਿਆਵਾਂ ਤੋਂ ਮਿਲਦੀਆਂ। ਪਰ ਇਸ ਦੀ ਜ਼ਿੰਮੇਵਾਰੀ ਸਾਰੀ ਸਰਕਾਰ ਦੀ ਬਣਦੀ ਆ। ਕਿਸੇ ਵੀ ਸਰਕਾਰ ਨੇ ਇਹਦੇ 'ਤੇ ਕੋਈ ਹੱਲ ਨਹੀਂ ਪਾਇਆ ਤੇ ਜਿਹੜਾ ਮਜ਼ਦੂਰਾਂ ਦਾ ਰੁਜ਼ਗਾਰ ਆ, ਉਹਦੇ ਵੱਲ ਕਿਸੇ ਪਾਸੇ ਸਰਕਾਰ ਦਾ ਧਿਆਨ ਨਹੀਂ। ਇਹ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਨੂੰ ਵੀ ਅੱਜ ਦਾ ਸਾਡਾ ਇਹੀ ਸੁਨੇਹਾ ਵੀ ਜਿਹੜੇ ਜਥੇਬੰਦੀਆਂ ਕਹਿ ਰਹੀਆਂ ਵੀ ਅਸੀਂ ਪੰਜਾਬ ਨੂੰ ਬਚਾਉਣ ਦੀ ਖਾਤਰ ਲੱਗੇ ਆ, ਸਾਡਾ ਪੰਜਾਬ ਦੇ ਨਾਲ ਬਹੁਤ ਵਾਸਤਾ, ਪੰਜਾਬ ਨਾਲ ਸਾਡਾ ਬਹੁਤ ਤਿਉ ਆ, ਵੀ ਸਾਰੀਆਂ ਹੀ ਜਥੇਬੰਦੀਆਂ ਨੂੰ, ਸਾਰੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ ਸੱਚਮੁੱਚ ਪੰਜਾਬ ਦਾ ਤੁਹਾਨੂੰ ਮਾਣ ਆ ਵੀ ਅਸੀਂ ਪੰਜਾਬੀ ਆ, ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਤੁਸੀਂ ਤੇ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਚਾਹੁੰਦੇ ਆ, ਪਰ ਆਹ ਜਿਹੜੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ, ਨਸ਼ਿਆਂ ਦੇ ਭੰਡਾਰ, ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਰਹੀਆਂ, ਰੁਜ਼ਗਾਰ ਲੋਕਾਂ ਦਾ ਜਾ ਰਿਹਾ, ਇਸ ਮਸਲਿਆਂ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਇੱਕ ਐਸੀ ਆਵਾਜ਼ ਉਠਾਉਣੀ ਚਾਹੀਦੀ ਆ, ਇਹ ਚੀਜ਼ਾਂ ਦੇ ਖਿਲਾਫ ਲੋਕਾਂ ਨੂੰ ਰੁਜ਼ਗਾਰ ਮਿਲੇ।
ਸਿਹਤ ਸਹੂਲਤਾਂ ਮਿਲਣ, ਲੋਕਾਂ ਨੂੰ ਕੰਮ ਮਿਲੇ, ਬੱਚਿਆਂ ਨੂੰ ਵਿੱਦਿਆ ਮਿਲੇ। ਜਿਹੜੇ ਪੜ੍ਹੇ ਲਿਖੇ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਦਾ ਬਹੁਤ ਜ਼ਿਆਦਾ ਸ਼ੋਸ਼ਣ ਹੋ ਰਿਹਾ। ਜਿਹੜੇ ਜਵਾਕਾਂ ਦੀਆਂ ਡਿਗਰੀਆਂ ਕੀਤੀਆਂ ਹੋਈਆਂ ਤੇ ਅੱਜ ਉਹ 5-5 ਹਜ਼ਾਰ ਤੇ 7-7 ਹਜ਼ਾਰ ਤੇ ਲੋਕਾਂ ਦੀਆਂ ਗੇਟਾਂ ਤੇ ਡਿਊਟੀਆਂ ਕਰਦੇ ਆ, ਉਹਨਾਂ ਤੋਂ ਕੰਮ ਵੀ ਜ਼ਿਆਦਾ ਲਿਆ ਜਾਂਦਾ। ਉਹਨਾਂ ਨੂੰ ਜਿਹੜੀ ਆ ਜੋ ਮਿਨੀਮਮ ਵੇਜ ਤਨਖਾਹ, ਘੱਟੋ ਘੱਟ ਤਨਖਾਹ ਬਣਦੀ ਆ, ਸਰਕਾਰੀ ਤੈਅ ਕੀਤੀ ਵੀ ਆ, ਉਹ ਵੀ ਨਹੀਂ ਮਿਲਦੀ। ਇਹ ਸਾਰੀਆਂ ਸਰਕਾਰ ਦੀਆਂ ਜ਼ਿੰਮੇਵਾਰੀਆਂ, ਸਰਕਾਰ ਭੱਜ ਰਹੀ ਆ। ਸਾਰੇ ਪੰਜਾਬ ਦੇ ਵਾਸੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ ਸੱਚਮੁੱਚ ਪੰਜਾਬ ਦਾ ਤੁਹਾਨੂੰ ਵਾਸਤਾ ਆਏ, ਪੰਜਾਬ ਦੇ ਨਾਲ ਤਿਉ ਆ, ਪੰਜਾਬ ਨੂੰ ਤੁਸੀਂ ਬਚਾਉਣਾ ਚਾਹੁੰਦੇ ਆ, ਤੇ ਸਾਰੇ ਲੋਕਾਂ ਨੂੰ ਬੇਨਤੀ ਆ ਵੀ ਇਕੱਠੇ ਹੋ ਕੇ ਇਹ ਚੀਜ਼ਾਂ ਦੇ ਖਿਲਾਫ, ਜੋ ਮਾੜਾ ਸਿਸਟਮ ਸਰਕਾਰ ਦਾ ਪੰਜਾਬ ਦੇ ਵਿੱਚ ਚਲਾਇਆ, ਪੰਜਾਬ ਨੂੰ ਬਚਾਉਣ ਦੀ ਖਾਤਰ ਸਾਰੇ ਪੰਜਾਬ ਦੇ ਲੋਕ ਯੋਗਦਾਨ ਪਾਉਣ। ਧੰਨਵਾਦ ਜੀ।
ਹਾਂਜੀ, ਮੇਰਾ ਪਿੰਡ ਹਾਂਸ ਕਲਾਂ, ਗੁਰਪ੍ਰੀਤ ਸਿੰਘ, ਹਾਂਸ ਕਲਾਂ। ਅੱਜ ਅਸੀਂ ਸਾਰੇ ਮਜ਼ਦੂਰਾਂ ਦੀ ਮੀਟਿੰਗ ਇਕੱਠੀ ਕੀਤੀ ਆ, ਮਤਲਬ ਇਕੱਠੇ ਕਰਕੇ ਮਜ਼ਦੂਰਾਂ ਦੀ ਮੀਟਿੰਗ ਹੋਈ ਆ। ਮਜ਼ਦੂਰਾਂ ਦੀ ਮੀਟਿੰਗ ਇਹਦੇ ਵਿੱਚ ਇਹ ਤੈਅ ਕੀਤਾ ਗਿਆ ਵੀ ਅਸੀਂ ਮਜ਼ਦੂਰਾਂ ਬਾਰੇ ਕੋਈ ਕੁਝ ਸੋਚ ਨਹੀਂ ਰਿਹਾ, ਕਿਉਂ ਜਿੰਨੀਆਂ ਪੰਜਾਬ ਦੀਆਂ ਵੀ ਜਥੇਬੰਦੀਆਂ ਵਾ ਜਾਂ ਸਰਕਾਰਾਂ ਵਾ, ਸਰਕਾਰਾਂ ਵੀ ਮਜ਼ਦੂਰਾਂ ਬਾਰੇ ਕੋਈ ਵੀ ਮਤਲਬ ਕੋਈ ਵੀ ਸੋਚ ਨਹੀਂ ਰਿਹਾ। ਸਰਕਾਰਾਂ ਵੀ ਝੂਠੀਆਂ ਨੇ, ਮਜ਼ਦੂਰਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਅੱਜ ਮਜ਼ਦੂਰ ਜਿਹੜਾ ਲਤਾੜਿਆ ਜਾ ਰਿਹਾ ਵਾ, ਉਹਨਾਂ ਦੀਆਂ ਉਜਰਤਾਂ ਮਤਲਬ ਤਨਖਾਹਾਂ, ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ ਕਾਮੇ, ਉਹ ਵੀ ਨਾ ਮੰਤਰੀ ਆ, ਨਾ ਮਿਲ ਰਹੀਆਂ ਨੇ। ਜੋ ਮਨਰੇਗਾ ਮਜ਼ਦੂਰਾਂ ਦੀ ਜੇ ਗੱਲ ਕਰੀਏ ਆਪਾਂ, ਮਨਰੇਗਾ ਮਜ਼ਦੂਰ ਆ, ਉਹਨਾਂ ਨੂੰ ਵੀ ਕੰਮ ਦਿੱਤਾ ਜਾ ਰਿਹਾ ਥੋੜ੍ਹਾ, ਉਹ ਵੀ ਨਾ ਮਾਤਰ ਜਿਹਾ, ਨਿਮਾਣਾ ਜਿਹਾ ਕੰਮ। ਬਸ ਉਹਨਾਂ ਦੀਆਂ ਜੋ ਉਜਰਤਾਂ ਹੈਗੀਆਂ ਵਾ, ਉਹ ਵੀ ਬਹੁਤ ਘੱਟ ਆ। ਦਿਹਾੜੀ ਜਿਹੜੀ ਵਾ 322 ਰੁਪਈਏ ਆ, ਉਹ ਸਾਡੀ ਮਜ਼ਦੂਰਾਂ ਦੀ ਮੰਗ ਆ ਵੀ 700 ਰੁਪਈਆ ਦਿਹਾੜੀ ਮਨਰੇਗਾ ਮਜ਼ਦੂਰਾਂ ਦੀ ਕਰਨੀ ਚਾਹੀਦੀ ਆ। ਅਸੀਂ ਪਿੰਡਾਂ ਦੇ ਅੰਦਰ ਜਾਵਾਂਗੇ, ਕਮੇਟੀਆਂ ਬਣਾ ਕੇ ਮਜ਼ਦੂਰਾਂ ਨੂੰ, ਪੰਜਾਬ ਦੇ ਸਾਰੇ ਮਜ਼ਦੂਰਾਂ ਨੂੰ ਇਕੱਠੇ ਕਰਾਂਗੇ। ਸਾਰੇ ਮਜ਼ਦੂਰਾਂ ਨੂੰ ਇਹੀ ਸੁਨੇਹਾ ਸਾਡਾ ਵੀ ਤੁਸੀਂ ਸਾਰੇ ਇਕਜੁੱਟ ਹੋ ਕੇ ਇੱਕ ਮੰਚ ਤੇ ਇਕੱਠੇ ਹੋਵੋ। ਇਕੱਠੇ ਹੋ ਕੇ ਆਪਾਂ ਸਰਕਾਰਾਂ ਦੇ ਖਿਲਾਫ, ਸਰਕਾਰਾਂ ਦੀ ਧੌਣ 'ਚ ਗੋਡਾ ਦੇ ਕੇ ਆਪਾਂ ਆਪਣੀਆਂ ਉਜਰਤਾਂ ਵਧਾਈਏ। ਬਸ ਇਹੀ ਸੁਨੇਹਾ ਮੈਂ ਮਜ਼ਦੂਰਾਂ ਨੂੰ ਲਾਊਂਗਾ ਜੀ।